ਇਹ ਵੀਹ ਲੱਛਣ ਮਿਲਦੇ ਨੇ ਅਮੀਰ ਹੋਣ ਤੋਂ ਠੀਕ ਪਹਿਲਾਂ। ਕੀ ਤੁਸੀਂ ਵੀ ਸੋਚਦੇ ਹੋ ਕਿ ਅਮੀਰੀ ਸਿਰਫ ਕਿਸਮਤ, ਚੰਗੇ ਮੌਕਿਆਂ ਜਾਂ ਜਨਮ ਤੋਂ ਮਿਲਦੀ ਆ? ਜੇ ਹਾਂ, ਤਾਂ ਤੁਸੀਂ ਬਿਲਕੁਲ ਗਲਤ ਹੋ। ਅਸਲ ਦੇ ਵਿੱਚ ਮਨੋਵਿਗਿਆਨ ਅਤੇ ਸਫਲ ਲੋਕਾਂ ਦੀਆਂ ਕਹਾਣੀਆਂ ਦੱਸਦੀਆਂ ਨੇ ਕਿ ਕਰੋੜਪਤੀ ਬਣਨ ਤੋਂ ਠੀਕ ਪਹਿਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਖਾਸ ਅਤੇ ਲੁਕਵੇਂ ਵੀਹ ਲੱਛਣ ਦਿਖਾਈ ਦਿੰਦੇ ਨੇ। ਜੇ ਤੁਹਾਡੇ ਵਿੱਚ ਇਹ ਵੀਹ ਨਿਸ਼ਾਨੀਆਂ ਨੇ, ਤਾਂ ਸਮਝੋ ਤੁਹਾਡਾ ਅਗਲਾ ਕਦਮ ਅਮੀਰੀ ਵੱਲ ਹੈ। ਪਰ ਰੁਕੋ, ਇਹਨਾਂ ਵੀਹ ਲੱਛਣਾਂ ਦੇ ਵਿੱਚੋਂ ਲੱਛਣ ਨੰਬਰ ਸਤਾਰਾਂ ਅਜਿਹਾ ਜੋ ਬਿਨਾਂ ਕਿਸੇ ਸ਼ੱਕ ਦੇ ਦੁਨੀਆ ਦੇ ਹਰ ਸਭ ਤੋਂ ਸਫਲ ਇਨਸਾਨ ਦੇ ਵਿੱਚ ਮੌਜੂਦ ਸੀ। ਕੀ ਤੁਸੀਂ ਉਹ ਨਿਸ਼ਾਨੀ ਜਾਣਨਾ ਚਾਹੁੰਦੇ ਹੋ ਜਿਸ ਨਾਲ ਤੁਹਾਡੀ ਕਿਸਮਤ ਬਦਲ ਸਕਦੀ ਆ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਮਹੱਤਵਪੂਰਨ ਵੀਡੀਓ ਹੋ ਸਕਦੀ ਆ। ਆਓ ਇੱਕ ਇੱਕ ਕਰਕੇ ਸਾਰੇ ਵੀਹ ਲੱਛਣ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਸਿਰਫ ਪੈਸੇ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਉਸ ਸੋਚ ਅਤੇ ਮਾਨਸਿਕਤਾ ਦੀ ਗੱਲ ਕਰਾਂਗੇ ਜੋ ਪੈਸੇ ਨੂੰ ਖਿੱਚਦੀ ਆ। ਤੁਸੀਂ ਬਹੁਤ ਲੋਕਾਂ ਨੂੰ ਦੇਖਿਆ ਹੋਊਗਾ ਜੋ ਸਾਰੀ ਉਮਰ ਸਖਤ ਮਿਹਨਤ ਕਰਦੇ ਨੇ, ਪਰ ਫਿਰ ਵੀ ਉਹ ਉੱਥੇ ਨਹੀਂ ਪਹੁੰਚ ਪਾਉਂਦੇ ਜਿੱਥੇ ਉਹ ਜਾਣਾ ਚਾਹੁੰਦੇ ਨੇ। ਇਸ ਦਾ ਕਾਰਨ ਸਿਰਫ ਮਿਹਨਤ ਦੀ ਕਮੀ ਨਹੀਂ, ਸਗੋਂ ਉਹਨਾਂ ਦੀਆਂ ਆਦਤਾਂ ਅਤੇ ਵਿੱਤੀ ਸਮਝ ਦੀ ਕਮੀ ਆ। ਇਹ ਵੀਹ ਲੱਛਣ ਕੋਈ ਜਾਦੂ ਜਾਂ ਅੰਧ ਵਿਸ਼ਵਾਸ ਨਹੀਂ ਆ। ਇਹ ਦੁਨੀਆ ਦੇ ਸਭ ਤੋਂ ਸਫਲ ਲੋਕਾਂ ਜਿਵੇਂ ਕਿ ਬਿਲ ਗੇਟ, ਐਲੋਨ ਮਸਕ ਜਾਂ ਸਾਡੇ ਆਪਣੇ ਸਭ ਤੋਂ ਅਮੀਰ ਪੰਜਾਬੀ ਬਿਜ਼ਨਸਮੈਨ ਦੀਆਂ ਆਦਤਾਂ ਅਤੇ ਸੋਚ ਦਾ ਸਾਰਾ ਨਿਚੋੜ ਆ। ਇਸ ਵੀਡੀਓ ਦੇ ਵਿੱਚ ਅਸੀਂ ਹਰ ਲੱਛਣ ਨੂੰ ਇੱਕ ਰੀਅਲ ਲਾਈਫ ਸਟੋਰੀ ਅਤੇ ਇੱਕ ਠੋਸ ਤੱਥ ਨਾਲ ਸਮਝਾਂਗੇ, ਤਾਂ ਜੋ ਤੁਸੀਂ ਨਾ ਸਿਰਫ ਸੁਣੋ, ਸਗੋਂ ਇਹਨਾਂ ਲੱਛਣਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਵੀ ਬਣਾ ਸਕੋ। ਸੋ ਵੀਡੀਓ ਨੂੰ ਸਕਿਪ ਨਾ ਕਰਨਾ, ਕਿਉਂਕਿ ਨੰਬਰ ਸਤਾਰਾਂ ਵਾਲਾ ਲੱਛਣ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਹੋਊਗਾ। ਆਓ ਹੁਣ ਸ਼ੁਰੂ ਕਰਦੇ ਹਾਂ। ਲੱਛਣ ਨੰਬਰ ਇੱਕ, ਹੱਲ ਲੱਭਣ ਵਾਲਾ ਦਿਮਾਗ। ਤਾਂ ਆਓ ਸ਼ੁਰੂ ਕਰਦੇ ਹਾਂ ਉਸ ਪਹਿਲੇ ਅਤੇ ਸਭ ਤੋਂ ਮਹੱਤਵਪੂਰਨ ਲੱਛਣ ਦੇ ਨਾਲ ਜੋ ਅਮੀਰ ਬਣਨ ਦਾ ਸਿੱਧਾ ਰਾਹ ਏ, ਸਮੱਸਿਆ ਦੀ ਬਜਾਏ ਹੱਲ ਲੱਭਣਾ। ਸੁਣੋ, ਇੱਕ ਆਮ ਇਨਸਾਨ ਦਾ ਦਿਮਾਗ ਕਿਵੇਂ ਕੰਮ ਕਰਦਾ। ਜਦੋਂ ਕੋਈ ਮੁਸ਼ਕਲ ਆਉਂਦੀ ਆ ਤਾਂ ਉਹ ਕਹਿੰਦਾ, ਹਾਏ ਰੱਬਾ, ਮੇਰੇ ਨਾਲ ਹੀ ਕਿਉਂ ਹੋਇਆ? ਉਹ ਸ਼ਿਕਾਇਤਾਂ ਕਰਦਾ ਅਤੇ ਹਾਲਾਤਾਂ ਨੂੰ ਦੋਸ਼ ਦਿੰਦਾ। ਪਰ ਅਮੀਰ ਬਣਨ ਵਾਲੇ ਲੋਕ ਸ਼ਿਕਾਇਤਾਂ ਨਹੀਂ ਕਰਦੇ। ਉਹਨਾਂ ਦਾ ਦਿਮਾਗ ਇੱਕੋ ਸਵਾਲ ਪੁੱਛਦਾ, ਕੋਈ ਗੱਲ ਨਹੀਂ, ਹੁਣ ਕਿਵੇਂ ਇਸ ਨੂੰ ਹੱਲ ਕਰੀਏ? ਉਹ ਸਮੱਸਿਆ ਨੂੰ ਇੱਕ ਮੌਕੇ ਵਜੋਂ ਦੇਖਦੇ ਨੇ। ਇਸ ਨੂੰ ਉਦਾਹਰਣ ਨਾਲ ਸਮਝੋ, ਜੇ ਕਿਸੇ ਨੂੰ ਕਾਰੋਬਾਰ ਦੇ ਵਿੱਚ ਘਾਟਾ ਪੈਂਦਾ ਤਾਂ ਆਮ ਬੰਦਾ ਘਰੇ ਬੈਠ ਜਾਂਦਾ, ਪਰ ਇੱਕ ਸਫਲ ਕਾਰੋਬਾਰੀ ਸੋਚਦਾ ਕਿ ਮੈਂ ਇਸ ਨੁਕਸਾਨ ਤੋਂ ਕੀ ਸਿੱਖਿਆ ਅਤੇ ਹੁਣ ਮੈਂ ਕਿਹੜੀ ਨਵੀਂ ਸੇਵਾ ਬਣਾ ਸਕਦਾ ਜੋ ਲੋਕਾਂ ਦੀ ਇਸੇ ਸਮੱਸਿਆ ਨੂੰ ਹੱਲ ਕਰੇ। ਯਾਦ ਰੱਖੋ, ਇਸ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਲੋਕਾਂ ਕੋਲ ਆ ਜੋ ਸਭ ਤੋਂ ਵੱਡੀ ਸਮੱਸਿਆ ਨੂੰ ਹੱਲ ਕਰਦੇ ਨੇ। ਸੋ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਨਹੀਂ, ਸਗੋਂ ਕਿਵੇਂ ਪੁੱਛਣਾ ਸ਼ੁਰੂ ਕਰੋ। ਇਹ ਆ ਪਹਿਲਾ ਲੱਛਣ ਜੋ ਕਿ ਦੱਸਦਾ ਕਿ ਤੁਸੀਂ ਅਮੀਰ ਬਣਨ ਲਈ ਤਿਆਰ ਹੋ। ਲੱਛਣ ਨੰਬਰ ਦੋ, ਹੁਣ ਗੱਲ ਕਰਦੇ ਹਾਂ ਲੱਛਣ ਨੰਬਰ ਦੋ ਦੀ, ਕਰਜ਼ੇ ਨੂੰ ਨਿਵੇਸ਼ ਵਜੋਂ ਸਮਝਣਾ। ਜ਼ਿਆਦਾਤਰ ਲੋਕ ਕਰਜ਼ੇ ਤੋਂ ਡਰਦੇ ਨੇ। ਉਹ ਸੋਚਦੇ ਨੇ ਕਿ ਹਰ ਕਰਜ਼ਾ ਇੱਕ ਬੋਝ ਆ, ਜੋ ਕਿ ਇੱਕ ਬਿਲਕੁਲ ਸਹੀ ਆ ਜੇਕਰ ਉਹ ਕਰਜ਼ਾ ਦੇਣਦਾਰੀ ਖਰੀਦਣ ਲਈ ਲਿਆ ਗਿਆ ਹੋਵੇ। ਉਦਾਹਰਨ ਵਜੋਂ ਮਹਿੰਗਾ ਮੋਬਾਈਲ ਫੋਨ ਜਾਂ ਟੀਵੀ ਖਰੀਦਣ ਲਈ ਲਿਆ ਗਿਆ ਕਰਜ਼ਾ, ਉਹ ਤੁਹਾਡੀ ਜੇਬ ਦੇ ਵਿੱਚੋਂ ਪੈਸਾ ਕੱਢਦਾ ਰਹਿੰਦਾ ਏ। ਪਰ ਅਮੀਰ ਲੋਕ ਚੰਗੇ ਕਰਜ਼ੇ ਦੀ ਸ਼ਕਤੀ ਨੂੰ ਜਾਣਦੇ ਨੇ। ਉਹ ਕਰਜ਼ਾ ਲੈਂਦੇ ਨੇ ਤਾਂ ਕਿ ਉਹ ਇਸ ਪੈਸੇ ਨੂੰ ਦੌਲਤ ਬਣਾਉਣ ਦੇ ਵਿੱਚ ਲਗਾ ਸਕਣ, ਜਿਵੇਂ ਕਿ ਇੱਕ ਕਾਰੋਬਾਰ ਸ਼ੁਰੂ ਕਰਨ ਦੇ ਲਈ ਲੋਨ ਲੈਣਾ ਜਾਂ ਕੋਈ ਕਿਰਾਏ ਤੇ ਦੇਣ ਵਾਲੀ ਜਾਇਦਾਦ ਖਰੀਦਣੀ। ਇਹ ਚੀਜ਼ਾਂ ਸਮੇਂ ਦੇ ਨਾਲ ਤੁਹਾਨੂੰ ਆਮਦਨ ਦੇ ਕੇ ਤੁਹਾਡੀ ਜੇਬ ਦੇ ਵਿੱਚ ਪੈਸਾ ਪਾਉਂਦੀਆਂ ਨੇ ਅਤੇ ਕਰਜ਼ਾ ਆਪਣੇ ਆਪ ਉਤਰ ਜਾਂਦਾ। ਰੋਬਰਟ ਕਿਯੋਸਾਕੀ ਨੇ ਸਿਖਾਇਆ ਕਿ ਸਫਲ ਲੋਕ ਆਪਣੇ ਪੈਸੇ ਦੀ ਵਰਤੋਂ ਕਰਕੇ ਚੀਜ਼ਾਂ ਨਹੀਂ ਖਰੀਦਦੇ, ਸਗੋਂ ਉਹ ਬੈਂਕ ਦੇ ਪੈਸੇ ਦੀ ਵਰਤੋਂ ਕਰਕੇ ਉਹ ਚੀਜ਼ਾਂ ਖਰੀਦਦੇ ਨੇ ਜੋ ਉਹਨਾਂ ਲਈ ਪੈਸਾ ਕਮਾਉਂਦੀਆਂ ਨੇ। ਸੋ ਅਮੀਰ ਹੋਣ ਤੋਂ ਪਹਿਲਾਂ ਤੁਸੀਂ ਕਰਜ਼ੇ ਨੂੰ ਡਰ ਨਾਲ ਨਹੀਂ, ਸਗੋਂ ਇੱਕ ਸ਼ਕਤੀਸ਼ਾਲੀ ਔਜ਼ਾਰ ਵਜੋਂ ਦੇਖਣਾ ਸ਼ੁਰੂ ਕਰ ਦਿੰਦੇ ਹੋ। ਅੱਗੇ ਵਧਦੇ ਹਾਂ ਲੱਛਣ ਨੰਬਰ ਤਿੰਨ ਵੱਲ, ਕਮਾਈ ਦੇ ਕਈ ਸਰੋਤ। ਜ਼ਿਆਦਾਤਰ ਲੋਕ ਸਿਰਫ ਇੱਕ ਰੋਜ਼ਗਾਰ, ਇੱਕੋ ਤਨਖਾਹ ਤੇ ਨਿਰਭਰ ਕਰਦੇ ਨੇ। ਉਹਨਾਂ ਦੀ ਆਮਦਨ ਇੱਕ ਸਿੰਗਲ ਚੀਜ਼ ਤੇ ਖੜੀ ਹੋਈ ਹੁੰਦੀ ਆ। ਜੇ ਉਹ ਇੱਕੋ ਕੰਮ ਜਾਂ ਨੌਕਰੀ ਖਤਮ ਹੋ ਜਾਵੇ ਤਾਂ ਉਹਨਾਂ ਦੀ ਪੂਰੀ ਵਿੱਤੀ ਜ਼ਿੰਦਗੀ ਡਗਮਗਾ ਜਾਂਦੀ ਆ। ਪਰ ਅਮੀਰ ਬਣਨ ਵਾਲੇ ਲੋਕ ਕਦੇ ਵੀ ਇੱਕ ਸਰੋਤ ਤੇ ਨਿਰਭਰ ਨਹੀਂ ਕਰਦੇ। ਉਹ ਆਮਦਨ ਦਾ ਇੱਕ ਬੈਕਅਪ ਸਿਸਟਮ ਬਣਾਉਂਦੇ ਨੇ। ਉਹ ਆਪਣੀ ਪਹਿਲੀ ਕਮਾਈ ਦਾ ਇਸਤੇਮਾਲ ਕਰਕੇ ਦੂਜਾ, ਤੀਜਾ ਅਤੇ ਚੌਥਾ ਸਰੋਤ ਬਣਾਉਂਦੇ ਨੇ। ਇਸ ਨੂੰ ਅੰਗਰੇਜ਼ੀ ਦੇ ਵਿੱਚ ਪੈਸਿਵ ਇਨਕਮ ਕਿਹਾ ਜਾਂਦਾ, ਜਿਸ ਦਾ ਮਤਲਬ ਹੈ ਕਿ ਤੁਸੀਂ ਕੰਮ ਨਾ ਵੀ ਕਰ ਰਹੇ ਹੋ ਤਾਂ ਵੀ ਪੈਸਾ ਤੁਹਾਡੇ ਲਈ ਕੰਮ ਕਰਦਾ ਰਹੇ। ਇੱਕ ਤੱਥ ਸੁਣੋ, ਔਸਤ ਕਰੋੜਪਤੀ ਕੋਲ ਸੱਤ ਆਮਦਨ ਦੇ ਸਰੋਤ ਹੁੰਦੇ ਨੇ। ਇਹ ਸਿਰਫ ਤਨਖਾਹ ਨਹੀਂ, ਇਸ ਦੇ ਵਿੱਚ ਕਿਰਾਇਆ, ਸ਼ੇਅਰ ਬਾਜ਼ਾਰ ਤੋਂ ਆਮਦਨ, ਕਿਸੇ ਛੋਟੇ ਕਾਰੋਬਾਰ ਤੋਂ ਮੁਨਾਫਾ ਜਾਂ ਡਿਜੀਟਲ ਉਤਪਾਦ ਦੀ ਵਿਕਰੀ ਸ਼ਾਮਲ ਹੋ ਸਕਦੀ ਆ। ਅਮੀਰ ਬਣਨ ਤੋਂ ਪਹਿਲਾਂ ਤੁਸੀਂ ਇਸ ਸੋਚ ਨੂੰ ਅਪਣਾ ਲੈਂਦੇ ਹੋ ਕਿ ਸਿਰਫ ਮਿਹਨਤ ਕਾਫੀ ਨਹੀਂ, ਤੁਹਾਡੇ ਪੈਸੇ ਨੂੰ ਵੀ ਮਿਹਨਤ ਕਰਨੀ ਪਊਗੀ। ਲੱਛਣ ਨੰਬਰ ਚਾਰ, ਨਾ ਬੋਲਣ ਦੀ ਹਿੰਮਤ। ਸੁਣਨ ਦੇ ਵਿੱਚ ਸੌਖਾ ਲੱਗਦਾ, ਪਰ ਸੱਚਾਈ ਇਹ ਹੈ ਕਿ ਜ਼ਿਆਦਾਤਰ ਲੋਕ ਦੂਜਿਆਂ ਨੂੰ ਖੁਸ਼ ਰੱਖਣ ਦੇ ਲਈ ਜਾਂ ਮਾੜਾ ਨਾ ਲੱਗੇ ਇਸ ਡਰ ਤੋਂ ਹਰ ਬੇਨਤੀ ਨੂੰ ਹਾਂ ਕਹਿ ਦਿੰਦੇ ਨੇ। ਉਹ ਦੋਸਤਾਂ ਦੇ ਬੇਲੋੜੇ ਪ੍ਰੋਗਰਾਮਾਂ, ਬੇਕਾਰ ਮੀਟਿੰਗਾਂ ਜਾਂ ਅਜਿਹੇ ਕੰਮਾਂ ਲਈ ਸਮਾਂ ਬਰਬਾਦ ਕਰਦੇ ਨੇ ਜੋ ਉਹਨਾਂ ਦੇ ਮੁੱਖ ਟੀਚੇ ਨੂੰ ਕੋਈ ਫਾਇਦਾ ਨਹੀਂ ਪਹੁੰਚਾਉਂਦਾ। ਅਮੀਰ ਲੋਕ ਸਮੇਂ ਦੀ ਕੀਮਤ ਜਾਣਦੇ ਨੇ। ਉਹ ਜਾਣਦੇ ਨੇ ਕਿ ਸਮਾਂ ਪੈਸੇ ਤੋਂ ਜ਼ਿਆਦਾ ਕੀਮਤੀ ਆ, ਕਿਉਂਕਿ ਪੈਸਾ ਵਾਪਸ ਕਮਾਇਆ ਜਾ ਸਕਦਾ ਪਰ ਸਮਾਂ ਨਹੀਂ। ਇਸ ਲਈ ਜੇ ਕੋਈ ਕੰਮ ਉਹਨਾਂ ਦੇ ਲੰਮੇ ਸਮੇਂ ਦੇ ਵਿੱਤੀ ਟੀਚੇ ਨਾਲ ਮੇਲ ਨਹੀਂ ਖਾਂਦਾ ਤਾਂ ਉਹ ਬਿਨਾਂ ਕਿਸੇ ਝਿਜਕ ਦੇ ਨਾ ਕਹਿ ਦਿੰਦੇ ਨੇ। ਇੱਕ ਤੱਥ ਸੁਣੋ, ਦੁਨੀਆ ਦੇ ਸਭ ਤੋਂ ਵੱਡੇ ਨਿਵੇਸ਼ਕ ਵਾਰਨ ਬਫੇਟ ਨੇ ਕਿਹਾ ਸੀ ਕਿ ਸਫਲ ਲੋਕਾਂ ਅਤੇ ਬਹੁਤ ਸਫਲ ਲੋਕਾਂ ਦੇ ਵਿੱਚ ਫਰਕ ਸਿਰਫ ਲਗਭਗ ਹਰ ਚੀਜ਼ ਨੂੰ ਨਾ ਕਹਿਣ ਦੀ ਯੋਗਤਾ ਦਾ ਏ। ਜਦੋਂ ਤੁਸੀਂ ਨਾ ਕਹਿੰਦੇ ਹੋ ਤਾਂ ਤੁਸੀਂ ਅਸਲ ਦੇ ਵਿੱਚ ਆਪਣੇ ਮੁੱਖ ਟੀਚਿਆਂ ਨੂੰ ਹਾਂ ਕਹਿ ਰਹੇ ਹੁੰਦੇ ਹੋ। ਇਸ ਲਈ ਅਮੀਰੀ ਵੱਲ ਵਧਣ ਦਾ ਇਹ ਬਹੁਤ ਵੱਡਾ ਸੰਕੇਤ ਆ ਕਿ ਤੁਸੀਂ ਬੇਲੋੜੇ ਸਮਾਂ ਖਾਣ ਵਾਲੇ ਕੰਮਾਂ ਨੂੰ ਨਾ ਕਹਿ ਸਕਦੇ ਹੋ। ਲੱਛਣ ਨੰਬਰ ਪੰਜ, ਹਰ ਰੋਜ਼ ਸਿੱਖਣਾ ਅਤੇ ਪੜ੍ਹਨਾ। ਆਮ ਲੋਕ ਸੋਚਦੇ ਨੇ ਕਿ ਸਕੂਲ ਜਾਂ ਕਾਲਜ ਦੀ ਡਿਗਰੀ ਲੈਣ ਤੋਂ ਬਾਅਦ ਉਹਨਾਂ ਦੀ ਪੜ੍ਹਾਈ ਖਤਮ ਹੋ ਗਈ ਆ, ਉਹ ਸਿਰਫ ਮਨੋਰੰਜਨ ਲਈ ਸਮਾਂ ਬਿਤਾਉਂਦੇ ਨੇ। ਪਰ ਅਮੀਰ ਬਣਨ ਵਾਲੇ ਲੋਕ ਕਦੇ ਵੀ ਸਿੱਖਣਾ ਬੰਦ ਨਹੀਂ ਕਰਦੇ। ਉਹ ਜਾਣਦੇ ਨੇ ਕਿ ਜੇ ਉਹਨਾਂ ਨੇ ਅੱਗੇ ਵਧਣਾ ਤਾਂ ਉਹਨਾਂ ਨੂੰ ਦੁਨੀਆ ਦੇ ਵਿੱਚ ਆ ਰਹੇ ਨਵੇਂ ਬਦਲਾਵਾਂ ਅਤੇ ਹੁਨਰਾਂ ਨੂੰ ਲਗਾਤਾਰ ਸਿੱਖਦੇ ਰਹਿਣਾ ਪਊਗਾ। ਉਹ ਕਿਤਾਬਾਂ ਨੂੰ ਖਰਚਾ ਨਹੀਂ, ਸਗੋਂ ਨਿਵੇਸ਼ ਮੰਨਦੇ ਨੇ। ਉਹ ਦੂਜੇ ਸਫਲ ਲੋਕਾਂ ਦੇ ਤਜਰਬਿਆਂ ਨੂੰ ਪੜ੍ਹ ਕੇ ਆਪਣੇ ਸਮੇਂ ਅਤੇ ਪੈਸੇ ਦੀ ਬਚਤ ਕਰਦੇ ਨੇ। ਇੱਕ ਠੋਸ ਤੱਥ ਸੁਣੋ, ਇੱਕ ਅਧਿਐਨ ਮੁਤਾਬਕ ਔਸਤ ਕਰੋੜਪਤੀ ਹਰ ਮਹੀਨੇ ਘੱਟੋ ਘੱਟ ਦੋ ਕਿਤਾਬਾਂ ਪੜ੍ਹਦਾ ਏ ਅਤੇ ਉਹ ਆਪਣੇ ਦਿਨ ਦੇ ਘੱਟੋ ਘੱਟ ਤੀਹ ਮਿੰਟ ਸਿੱਖਣ ਜਾਂ ਪੜ੍ਹਨ ਤੇ ਲਗਾਉਂਦਾ। ਇਹ ਸਿੱਖਣ ਦੀ ਆਦਤ ਹੀ ਉਹਨਾਂ ਦੇ ਦਿਮਾਗ ਨੂੰ ਹਮੇਸ਼ਾ ਤਾਜ਼ਾ, ਨਵੇਂ ਮੌਕੇ ਲੱਭਣ ਵਾਲਾ ਅਤੇ ਪੈਸੇ ਬਣਾਉਣ ਦੇ ਨਵੇਂ ਤਰੀਕੇ ਸੋਚਣ ਵਾਲਾ ਬਣਾਈ ਰੱਖਦਾ। ਜੇ ਤੁਸੀਂ ਅਮੀਰ ਬਣਨ ਵਾਲੇ ਹੋ ਤਾਂ ਤੁਸੀਂ ਹਮੇਸ਼ਾ ਇੱਕ ਵਿਦਿਆਰਥੀ ਬਣੇ ਰਹੋਗੇ। ਲੱਛਣ ਨੰਬਰ ਛੇ, ਨੈਟਵਰਕਿੰਗ ਨੂੰ ਨੈਟਵਰਥ ਸਮਝਣਾ। ਆਮ ਲੋਕ ਸੋਚਦੇ ਨੇ ਕਿ ਨੈਟਵਰਕਿੰਗ ਸਿਰਫ ਮਿਲਣ ਗਿਲਣ ਜਾਂ ਦੋਸਤੀ ਕਰਨ ਦਾ ਕੰਮ ਹੈ। ਉਹ ਬੇਲੋੜੇ ਗੱਪਾਂ ਅਤੇ ਸਮਾਂ ਬਰਬਾਦ ਕਰਨ ਵਾਲੇ ਸਮਾਗਮਾਂ ਦੇ ਵਿੱਚ ਜਾਂਦੇ ਨੇ।
ਪਰ ਅਮੀਰ ਬਣਨ ਵਾਲਾ ਵਿਅਕਤੀ ਜਾਣਦਾ ਕਿ ਨੈਟਵਰਕਿੰਗ ਹੀ ਅਸਲ ਦੇ ਵਿੱਚ ਨੈਟਵਰਥ ਆ। ਉਹ ਜਾਣਬੁੱਝ ਕੇ ਉਹਨਾਂ ਲੋਕਾਂ ਨਾਲ ਸਮਾਂ ਬਿਤਾਉਂਦੇ ਨੇ ਜੋ ਉਹਨਾਂ ਨਾਲੋਂ ਜ਼ਿਆਦਾ ਸਫਲ ਨੇ, ਜ਼ਿਆਦਾ ਗਿਆਨਵਾਨ ਨੇ ਜਾਂ ਜਿਨ੍ਹਾਂ ਦੇ ਹੁਨਰ ਉਹਨਾਂ ਦੇ ਕੰਮ ਨੂੰ ਅੱਗੇ ਵਧਾ ਸਕਦੇ ਨੇ। ਉਹ ਜਾਣਦੇ ਨੇ ਕਿ ਇੱਕ ਵਧੀਆ ਸਲਾਹਕਾਰ ਜਾਂ ਇੱਕ ਸਹੀ ਕਾਰੋਬਾਰੀ ਸਾਥੀ ਮਿਲ ਜਾਵੇ ਤਾਂ ਉਹਨਾਂ ਦੀ ਸਫਲਤਾ ਦੀ ਰਫ਼ਤਾਰ ਕਈ ਗੁਣਾ ਵੱਧ ਜਾਂਦੀ ਆ। ਇੱਕ ਮਸ਼ਹੂਰ ਕਹਾਵਤ ਹੈ, ਤੁਸੀਂ ਉਹਨਾਂ ਪੰਜ ਲੋਕਾਂ ਦੀ ਔਸਤ ਹੋ ਜਿਨ੍ਹਾਂ ਨਾਲ ਤੁਸੀਂ ਜ਼ਿਆਦਾ ਸਮਾਂ ਬਿਤਾਉਂਦੇ ਹੋ। ਜੇ ਤੁਹਾਡਾ ਆਲਾ ਦੁਆਲਾ ਸਿਰਫ ਨੈਗੇਟਿਵ ਜਾਂ ਸ਼ਿਕਾਇਤਾਂ ਕਰਨ ਵਾਲੇ ਲੋਕਾਂ ਦਾ ਹੈ, ਤਾਂ ਤੁਹਾਡਾ ਦਿਮਾਗ ਵੀ ਉਹੀ ਸੋਚੂਗਾ। ਪਰ ਜੇ ਤੁਸੀਂ ਸਕਾਰਾਤਮਕ, ਪ੍ਰੇਰਨਾਦਾਇਕ ਅਤੇ ਉੱਚ ਟੀਚੇ ਰੱਖਣ ਵਾਲੇ ਲੋਕਾਂ ਨਾਲ ਜੁੜੇ ਹੋ, ਤਾਂ ਤੁਹਾਡਾ ਦਿਮਾਗ ਵੀ ਉਸੇ ਪੱਧਰ ਤੇ ਸੋਚਣਾ ਸ਼ੁਰੂ ਕਰ ਦੇਊਗਾ। ਅਮੀਰ ਬਣਨ ਤੋਂ ਪਹਿਲਾਂ ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਬਹੁਤ ਗੰਭੀਰਤਾ ਨਾਲ ਚੁਣਨਾ ਸ਼ੁਰੂ ਕਰ ਦਿੰਦੇ ਹੋ। ਲੱਛਣ ਨੰਬਰ ਸੱਤ, ਪੈਸੇ ਨੂੰ ਟੂਲ ਮੰਨਣਾ, ਨਾ ਕਿ ਮਨੋਰੰਜਨ। ਆਮ ਲੋਕ ਪੈਸੇ ਨੂੰ ਸਿਰਫ ਖਰਚ ਕਰਨ ਵਾਲੀ ਚੀਜ਼ ਸਮਝਦੇ ਨੇ। ਜਿਵੇਂ ਹੀ ਉਹਨਾਂ ਕੋਲ ਪੈਸਾ ਆਉਂਦਾ, ਉਹ ਉਸ ਨੂੰ ਆਪਣੀ ਜੇਬ ਦੇ ਵਿੱਚੋਂ ਬਾਹਰ ਕੱਢਣ, ਮਹਿੰਗੀਆਂ ਚੀਜ਼ਾਂ ਖਰੀਦਣ ਅਤੇ ਦੁਨੀਆ ਨੂੰ ਦਿਖਾਉਣ ਦੇ ਵਿੱਚ ਲੱਗ ਜਾਂਦੇ ਨੇ। ਉਹਨਾਂ ਲਈ ਪੈਸਾ ਖੁਸ਼ੀ ਦਾ ਇੱਕ ਅੰਤਿਮ ਸਾਧਨ ਹੈ। ਪਰ ਜੇ ਤੁਸੀਂ ਅਮੀਰ ਬਣਨ ਵਾਲੇ ਹੋ, ਤਾਂ ਤੁਸੀਂ ਪੈਸੇ ਨੂੰ ਇੱਕ ਹਥਿਆਰ ਜਾਂ ਔਜ਼ਾਰ ਵਜੋਂ ਦੇਖਣਾ ਸ਼ੁਰੂ ਕਰ ਦਿੰਦੇ ਹੋ। ਜਿਵੇਂ ਇੱਕ ਕਿਸਾਨ ਲਈ ਟਰੈਕਟਰ ਇੱਕ ਔਜ਼ਾਰ ਹੁੰਦਾ ਜੋ ਜ਼ਮੀਨ ਵਾਹ ਕੇ ਹੋਰ ਪੈਦਾਵਾਰ ਕਰਦਾ, ਉਸੇ ਤਰ੍ਹਾਂ ਅਮੀਰ ਲੋਕ ਪੈਸੇ ਨੂੰ ਇੱਕ ਔਜ਼ਾਰ ਵਜੋਂ ਵਰਤਦੇ ਨੇ ਜੋ ਹੋਰ ਪੈਸਾ ਪੈਦਾ ਕਰਦਾ ਹੈ। ਉਹ ਆਪਣਾ ਪੈਸਾ ਵਿਹਲਾ ਨਹੀਂ ਰੱਖਦੇ, ਸਗੋਂ ਉਸ ਨੂੰ ਕਾਰੋਬਾਰ ਦੇ ਵਿੱਚ, ਨਿਵੇਸ਼ ਦੇ ਵਿੱਚ ਜਾਂ ਕਿਸੇ ਅਜਿਹੇ ਸਿਸਟਮ ਦੇ ਵਿੱਚ ਲਗਾਉਂਦੇ ਨੇ ਜੋ ਉਹਨਾਂ ਲਈ ਚੌਵੀ ਘੰਟੇ ਕੰਮ ਕਰੇ। ਇਹ ਮਾਨਸਿਕਤਾ ਤੁਹਾਨੂੰ ਖਪਤਕਾਰ ਤੋਂ ਨਿਵੇਸ਼ਕ ਦੇ ਵਿੱਚ ਬਦਲ ਦਿੰਦੀ ਆ। ਤੁਸੀਂ ਇਹ ਸੋਚਣ ਦੀ ਬਜਾਏ ਕਿ ਮੈਂ ਇਹ ਦਸ ਹਜ਼ਾਰ ਕਿੱਥੇ ਖਰਚ ਕਰਾਂ, ਤੁਸੀਂ ਇਹ ਸੋਚਣ ਲੱਗ ਜਾਂਦੇ ਹੋ ਕਿ ਇਹ ਦਸ ਹਜ਼ਾਰ ਮੈਂ ਕਿੱਥੇ ਲਗਾ ਸਕਦਾ ਤਾਂ ਜੋ ਅਗਲੇ ਸਾਲ ਵੀਹ ਹਜ਼ਾਰ ਬਣ ਜਾਵੇ। ਅਮੀਰ ਹੋਣ ਤੋਂ ਪਹਿਲਾਂ ਤੁਸੀਂ ਇਹ ਸਮਝ ਜਾਂਦੇ ਹੋ ਕਿ ਪੈਸਾ ਤੁਹਾਡਾ ਨੌਕਰ ਹੈ, ਮਾਲਕ ਨਹੀਂ। ਅੱਠਵਾਂ ਅਤੇ ਸਭ ਤੋਂ ਵੱਡਾ ਲੱਛਣ, ਲੰਮੇ ਸਮੇਂ ਦੀ ਸੋਚ। ਆਮ ਲੋਕ ਅੱਜ ਦੀ ਖੁਸ਼ੀ ਚਾਹੁੰਦੇ ਨੇ, ਉਹਨਾਂ ਨੂੰ ਤੁਰੰਤ ਨਤੀਜੇ ਚਾਹੀਦੇ ਨੇ, ਤੁਰੰਤ ਤਰੱਕੀ ਚਾਹੀਦੀ ਹੈ, ਤੁਰੰਤ ਮਹਿੰਗੀ ਕਾਰ, ਤੁਰੰਤ ਵੱਡਾ ਘਰ। ਇਸ ਕਾਰਨ ਉਹ ਅਜਿਹੇ ਫੈਸਲੇ ਲੈਂਦੇ ਨੇ ਜੋ ਉਹਨਾਂ ਨੂੰ ਅੱਜ ਤਾਂ ਖੁਸ਼ੀ ਦਿੰਦੇ ਨੇ, ਪਰ ਭਵਿੱਖ ਦੇ ਵਿੱਚ ਵਿੱਤੀ ਤੌਰ ਤੇ ਕਮਜ਼ੋਰ ਕਰ ਦਿੰਦੇ ਨੇ। ਪਰ ਅਮੀਰ ਬਣਨ ਵਾਲੇ ਲੋਕ ਇਸ ਦੇ ਬਿਲਕੁਲ ਉਲਟ ਸੋਚਦੇ ਨੇ। ਉਹ ਖੁਸ਼ੀ ਨੂੰ ਮੁਲਤਵੀ ਕਰਨਾ ਜਾਣਦੇ ਨੇ। ਉਹ ਅੱਜ ਛੋਟੀਆਂ ਕੁਰਬਾਨੀਆਂ ਕਰਦੇ ਨੇ, ਜ਼ਿਆਦਾ ਕੰਮ ਕਰਦੇ ਨੇ, ਘੱਟ ਖਰਚੇ ਕਰਦੇ ਨੇ ਅਤੇ ਉਸ ਪੈਸੇ ਨੂੰ ਨਿਵੇਸ਼ ਕਰਦੇ ਨੇ ਤਾਂ ਜੋ ਪੰਜ, ਦਸ, ਪੰਦਰਾਂ, ਵੀਹ ਸਾਲਾਂ ਬਾਅਦ ਉਹਨਾਂ ਨੂੰ ਬਹੁਤ ਵੱਡਾ ਫਲ ਮਿਲ ਸਕੇ। ਇੱਕ ਤੱਥ ਸੁਣੋ, ਜੈਫ ਬੇਜ਼ੋਸ ਨੇ Amazon ਨੂੰ ਪਹਿਲੇ ਕਈ ਸਾਲਾਂ ਤੱਕ ਘਾਟੇ ਦੇ ਵਿੱਚ ਚਲਾਇਆ। ਦੂਜੀਆਂ ਕੰਪਨੀਆਂ ਤੁਰੰਤ ਮੁਨਾਫਾ ਚਾਹੁੰਦੀਆਂ ਸੀ, ਪਰ ਬੇਜ਼ੋਸ ਸਿਰਫ ਇਸ ਗੱਲ ਤੇ ਧਿਆਨ ਦਿੰਦੇ ਰਹੇ ਕਿ ਅਗਲੇ ਦਸ ਸਾਲਾਂ ਬਾਅਦ ਗਾਹਕਾਂ ਲਈ ਸਭ ਤੋਂ ਵਧੀਆ ਸੇਵਾ ਕਿਵੇਂ ਬਣਾਈ ਜਾਵੇ। ਇਹ ਲੰਮੇ ਸਮੇਂ ਦੀ ਸੋਚ ਹੀ ਸੀ ਜਿਸ ਨੇ ਉਹਨਾਂ ਨੂੰ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਬਣਾ ਦਿੱਤਾ। ਜੇ ਤੁਸੀਂ ਅਮੀਰ ਬਣਨ ਵਾਲੇ ਹੋ ਤਾਂ ਤੁਸੀਂ ਅੱਜ ਕੀ ਕਰ ਰਹੇ ਹੋ, ਇਹ ਭਵਿੱਖ ਦੇ ਵੱਡੇ ਟੀਚਿਆਂ ਦੇ ਮੁਕਾਬਲੇ ਬਹੁਤ ਛੋਟਾ ਹੋਊਗਾ। ਅਮੀਰ ਬਣਨ ਦਾ ਨੌਵਾਂ ਬਹੁਤ ਹੀ ਮਹੱਤਵਪੂਰਨ ਲੱਛਣ, ਬਚਤ ਤੋਂ ਜ਼ਿਆਦਾ ਨਿਵੇਸ਼। ਆਮ ਲੋਕ ਸਿਰਫ ਪੈਸਾ ਬਚਾਉਂਦੇ ਨੇ। ਉਹ ਆਪਣੀ ਕਮਾਈ ਦਾ ਇੱਕ ਹਿੱਸਾ ਬੈਂਕ ਦੇ ਖਾਤੇ ਦੇ ਵਿੱਚ ਜਾਂ ਕਿਸੇ ਅਜਿਹੀ ਜਗ੍ਹਾ ਤੇ ਰੱਖਦੇ ਨੇ ਜਿੱਥੇ ਪੈਸਾ ਸੁਰੱਖਿਅਤ ਤਾਂ ਰਵੇ ਪਰ ਵਧੇ ਨਾ। ਪਰ ਕੀ ਤੁਸੀਂ ਜਾਣਦੇ ਹੋ ਕਿ ਮਹਿੰਗਾਈ ਹਰ ਸਾਲ ਤੁਹਾਡੇ ਬਚਾਏ ਹੋਏ ਪੈਸੇ ਦੀ ਖਰੀਦ ਸ਼ਕਤੀ ਨੂੰ ਘਟਾਉਂਦੀ ਰਹਿੰਦੀ ਆ? ਅਮੀਰ ਬਣਨ ਵਾਲੇ ਲੋਕ ਇਸ ਨੂੰ ਇੱਕ ਖੇਡ ਵਜੋਂ ਦੇਖਦੇ ਨੇ। ਉਹ ਜਾਣਦੇ ਨੇ ਕਿ ਸੁਰੱਖਿਅਤ ਬਚਤ ਜ਼ਰੂਰੀ ਆ, ਪਰ ਅਮੀਰ ਬਣਨ ਲਈ ਤੁਹਾਨੂੰ ਜੋਖਮ ਲੈਣਾ ਪੈਂਦਾ ਅਤੇ ਨਿਵੇਸ਼ ਕਰਨਾ ਪੈਂਦਾ। ਉਹ ਆਪਣੀ ਬਚਤ ਦੇ ਵੱਡੇ ਹਿੱਸੇ ਨੂੰ ਸਟਾਕ ਮਾਰਕੀਟ, ਰੀਅਲ ਅਸਟੇਟ ਜਾਂ ਕਾਰੋਬਾਰ ਦੇ ਵਿੱਚ ਲਗਾਉਂਦੇ ਨੇ। ਉਹ ਪੈਸੇ ਦੇ ਕੰਪਾਊਂਡਿੰਗ ਦੇ ਜਾਦੂ ਨੂੰ ਸਮਝਦੇ ਨੇ, ਇੱਥੋਂ ਤੁਹਾਡਾ ਕਮਾਇਆ ਹੋਇਆ ਪੈਸਾ ਹੋਰ ਪੈਸਾ ਕਮਾਉਣਾ ਸ਼ੁਰੂ ਕਰ ਦਿੰਦਾ। ਤੱਥ ਸੁਣੋ, ਜੇਕਰ ਤੁਸੀਂ ਵੀਹ ਸਾਲਾਂ ਦੀ ਉਮਰ ਦੇ ਵਿੱਚ ਰੋਜ਼ਾਨਾ ਸਿਰਫ ਸੌ ਰੁਪਿਆ ਬਚਾਉਣੇ ਹੋ ਤਾਂ ਤੁਹਾਡੀ ਦੌਲਤ ਚਾਲੀ ਸਾਲਾਂ ਬਾਅਦ ਕਿਤੇ ਨਹੀਂ ਪਹੁੰਚੂਗੀ। ਪਰ ਜੇ ਤੁਸੀਂ ਉਸ ਸੌ ਰੁਪਏ ਨੂੰ ਸਹੀ ਥਾਂ ਤੇ ਨਿਵੇਸ਼ ਕਰਦੇ ਹੋ ਤਾਂ ਕੰਪਾਊਂਡਿੰਗ ਦੇ ਕਾਰਨ ਤੁਹਾਡੀ ਦੌਲਤ ਕਈ ਗੁਣਾ ਵੱਧ ਜਾਊਗੀ। ਅਮੀਰੀ ਵੱਲ ਵਧਣ ਵਾਲਾ ਵਿਅਕਤੀ ਬਚਤ ਦੀ ਬਜਾਏ ਹਮੇਸ਼ਾ ਗਰੋਥ ਤੇ ਧਿਆਨ ਦਿੰਦਾ। ਅਸੀਂ ਅੱਧਾ ਸਫ਼ਰ ਤੈਅ ਕਰ ਲਿਆ ਏ। ਦਸਵਾਂ ਲੱਛਣ ਜੋ ਦੱਸਦਾ ਹੈ ਕਿ ਤੁਸੀਂ ਅਮੀਰ ਬਣਨ ਵਾਲੇ ਹੋ, ਉਹ ਹੈ ਇੱਕ ਠੋਸ ਰੋਜ਼ਾਨਾ ਰੂਟੀਨ। ਆਮ ਲੋਕ ਜ਼ਿੰਦਗੀ ਨੂੰ ਹਾਲਾਤਾਂ ਦੇ ਹਿਸਾਬ ਨਾਲ ਜਿਉਂਦੇ ਨੇ, ਜਿਵੇਂ ਮਰਜ਼ੀ ਉੱਠ ਗਏ, ਜਿਵੇਂ ਮਰਜ਼ੀ ਕੰਮ ਸ਼ੁਰੂ ਕਰ ਦਿੱਤਾ ਅਤੇ ਜਿਵੇਂ ਮਰਜ਼ੀ ਖਾ ਲਿਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅਨੁਸ਼ਾਸਨ ਦੀ ਘਾਟ ਹੁੰਦੀ ਆ, ਜਿਸ ਕਾਰਨ ਉਹ ਹਮੇਸ਼ਾ ਹਾਲਾਤਾਂ ਦੇ ਅੱਗੇ ਝੁਕੇ ਰਹਿੰਦੇ ਨੇ, ਕੰਟਰੋਲ ਨਹੀਂ ਕਰ ਪਾਉਂਦੇ। ਪਰ ਅਮੀਰ ਬਣਨ ਵਾਲੇ ਲੋਕ ਜਾਣਦੇ ਨੇ ਕਿ ਸਫਲਤਾ ਅਚਾਨਕ ਨਹੀਂ ਮਿਲਦੀ, ਇਹ ਰੋਜ਼ਾਨਾ ਕੀਤੀਆਂ ਛੋਟੀਆਂ ਨਿਯਮਤ ਆਦਤਾਂ ਦਾ ਨਤੀਜਾ ਏ। ਉਹ ਹਰ ਦਿਨ ਨੂੰ ਜਾਣਬੁੱਝ ਕੇ ਸ਼ੁਰੂ ਕਰਦੇ ਨੇ। ਇੱਕ ਤੱਥ ਸੁਣੋ, ਜ਼ਿਆਦਾਤਰ ਕਰੋੜਪਤੀ ਸਵੇਰੇ ਪੰਜ ਵਜੇ ਤੋਂ ਪਹਿਲਾਂ ਉੱਠ ਜਾਂਦੇ ਨੇ ਅਤੇ ਆਪਣਾ ਦਿਨ ਕਸਰਤ, ਮੈਡੀਟੇਸ਼ਨ ਅਤੇ ਸਿੱਖਣ ਨਾਲ ਸ਼ੁਰੂ ਕਰ ਦਿੰਦੇ ਨੇ। ਉਹ ਇਹ ਯਕੀਨੀ ਬਣਾਉਂਦੇ ਨੇ ਕਿ ਸਭ ਤੋਂ ਮਹੱਤਵਪੂਰਨ ਕੰਮ, ਯਾਨੀ ਕਿ ਪੈਸਾ ਕਮਾਉਣ ਵਾਲਾ ਕੰਮ, ਉਹਨਾਂ ਦਾ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਤੋਂ ਪਹਿਲਾਂ ਹੋ ਜਾਵੇ। ਅਮੀਰੀ ਅਸਲ ਦੇ ਵਿੱਚ ਵਿੱਤੀ ਆਜ਼ਾਦੀ ਆ ਅਤੇ ਇਹ ਆਜ਼ਾਦੀ ਸਿਰਫ ਨਿੱਜੀ ਅਨੁਸ਼ਾਸਨ ਰਾਹੀਂ ਮਿਲਦੀ ਹੈ। ਜੇ ਤੁਹਾਡੀ ਰੂਟੀਨ ਠੋਸ ਹੈ ਤਾਂ ਤੁਹਾਡੀ ਸਫਲਤਾ ਵੀ ਠੋਸ ਹੋਊਗੀ। ਗਿਆਰ੍ਹਵਾਂ ਲੱਛਣ ਜੋ ਦੱਸਦਾ ਹੈ ਕਿ ਤੁਸੀਂ ਅਮੀਰੀ ਵੱਲ ਵੱਧ ਰਹੇ ਹੋ, ਉਹ ਹੈ ਅਨੁਸ਼ਾਸਿਤ ਖਰਚਾ ਅਤੇ ਬਜਟਿੰਗ। ਆਮ ਲੋਕ ਸੋਚਦੇ ਨੇ ਕਿ ਬਜਟ ਸਿਰਫ ਉਹਨਾਂ ਲਈ ਆ ਜਿਨ੍ਹਾਂ ਕੋਲੇ ਪੈਸਾ ਘੱਟ ਹੈ। ਉਹ ਪੈਸਾ ਤਾਂ ਕਮਾਉਂਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਪੈਸਾ ਉਹਨਾਂ ਦਾ ਜਾਂਦਾ ਕਿੱਥੇ ਆ। ਉਹ ਅਣਜਾਹੇ ਖਰਚਿਆਂ ਦੇ ਵਿੱਚ ਗਵਾ ਦਿੰਦੇ ਨੇ। ਪਰ ਅਮੀਰ ਬਣਨ ਵਾਲੇ ਲੋਕ ਇਸ ਦੇ ਬਿਲਕੁਲ ਉਲਟ ਨੇ। ਉਹ ਭਾਵੇਂ ਜਿੰਨਾ ਮਰਜ਼ੀ ਕਮਾ ਲੈਣ, ਪਰ ਉਹ ਆਪਣਾ ਹਰ ਪੈਸੇ ਦਾ ਹਿਸਾਬ ਰੱਖਦੇ ਨੇ। ਉਹ ਇੱਕ ਸਪਸ਼ਟ ਬਜਟ ਬਣਾਉਂਦੇ ਨੇ। ਉਹ ਜਾਣਦੇ ਨੇ ਕਿ ਬਜਟਿੰਗ ਸਿਰਫ ਪਾਬੰਦੀ ਨਹੀਂ ਆ, ਇਹ ਵਿੱਤੀ ਆਜ਼ਾਦੀ ਦਾ ਨਕਸ਼ਾ ਏ। ਬਜਟ ਉਹਨਾਂ ਨੂੰ ਦੱਸਦਾ ਹੈ ਕਿ ਉਹਨਾਂ ਦਾ ਕਿੰਨਾ ਪੈਸਾ ਨਿਵੇਸ਼ ਦੇ ਵਿੱਚ ਜਾਣਾ, ਕਿੰਨਾ ਬਚਤ ਦੇ ਵਿੱਚ ਅਤੇ ਕਿੰਨਾ ਖਰਚ ਦੇ ਵਿੱਚ। ਮੁੱਖ ਗੱਲ ਇਹ ਹੈ ਕਿ ਅਮੀਰ ਲੋਕ ਆਪਣੇ ਪੈਸੇ ਨੂੰ ਕੰਟਰੋਲ ਕਰਦੇ ਨੇ, ਨਾ ਕਿ ਪੈਸਾ ਉਹਨਾਂ ਨੂੰ ਕੰਟਰੋਲ ਕਰੇ। ਤੁਸੀਂ ਆਪਣੇ ਪੈਸੇ ਨੂੰ ਦੱਸਦੇ ਹੋ ਕਿ ਤੁਸੀਂ ਕਿੱਥੇ ਜਾਣਾ, ਨਾ ਕਿ ਬਾਅਦ ਦੇ ਵਿੱਚ ਹੈਰਾਨ ਹੋਵੋ ਕਿ ਪੈਸਾ ਕਿੱਥੇ ਚਲਾ ਗਿਆ। ਇਹ ਅਨੁਸ਼ਾਸਨ ਦਰਸਾਉਂਦਾ ਕਿ ਤੁਸੀਂ ਇੱਕ ਵੱਡੀ ਦੌਲਤ ਨੂੰ ਸੰਭਾਲਣ ਲਈ ਤਿਆਰ ਹੋ। ਬਾਰ੍ਹਵਾਂ ਲੱਛਣ ਜੋ ਦੱਸਦਾ ਹੈ ਕਿ ਤੁਸੀਂ ਅਮੀਰੀ ਵੱਲ ਵਧ ਰਹੇ ਹੋ, ਉਹ ਹੈ ਅਸਫਲਤਾ ਤੋਂ ਨਾ ਡਰਨਾ। ਆਮ ਲੋਕ ਅਸਫਲਤਾ ਨੂੰ ਇੱਕ ਅੰਤ ਸਮਝਦੇ ਨੇ, ਜਿਵੇਂ ਕਿ ਖੇਡ ਖਤਮ ਹੋ ਗਈ। ਅਸਫਲ ਹੋਣ ਦਾ ਡਰ ਉਹਨਾਂ ਨੂੰ ਕੋਈ ਵੱਡਾ ਕਦਮ ਚੁੱਕਣ ਜਾਂ ਨਵਾਂ ਕਾਰੋਬਾਰ ਸ਼ੁਰੂ ਕਰਨ ਤੋਂ ਰੋਕਦਾ। ਉਹ ਆਪਣੀ ਕੰਫਰਟ ਜ਼ੋਨ ਦੇ ਵਿੱਚ ਸੁਰੱਖਿਅਤ ਰਹਿਣਾ ਚਾਹੁੰਦੇ ਨੇ, ਭਾਵੇਂ ਉਹ ਖੁਸ਼ ਨਾ ਵੀ ਹੋਣ। ਪਰ ਅਮੀਰ ਬਣਨ ਵਾਲੇ ਲੋਕ ਅਸਫਲਤਾ ਨੂੰ ਇੱਕ ਡਾਟਾ ਪੁਆਇੰਟ ਜਾਂ ਇੱਕ ਸਬਕ ਸਮਝਦੇ ਨੇ। ਉਹ ਜਾਣਦੇ ਨੇ ਕਿ ਅਸਫਲਤਾ ਸਫਲਤਾ ਦਾ ਵਿਰੋਧੀ ਨਹੀਂ, ਸਗੋਂ ਸਫਲਤਾ ਦਾ ਇੱਕ ਹਿੱਸਾ ਏ। ਹਰ ਵਾਰ ਜਦੋਂ ਉਹ ਅਸਫਲ ਹੁੰਦੇ ਨੇ ਤਾਂ ਉਹ ਇਹ ਸਵਾਲ ਪੁੱਛਦੇ ਨੇ, ਮੈਂ ਕੀ ਸਿੱਖਿਆ ਅਤੇ ਹੁਣ ਮੈਂ ਕਿਹੜਾ ਨਵਾਂ ਤਰੀਕਾ ਅਪਣਾਵਾਂ? ਉਹਨਾਂ ਦੀ ਸੋਚ ਹੁੰਦੀ ਹੈ ਕਿ ਜੇਕਰ ਤੁਸੀਂ ਕਦੇ ਫੇਲ ਨਹੀਂ ਹੋਏ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਕਦੇ ਕੋਈ ਵੱਡਾ ਰਿਸਕ ਹੀ ਨਹੀਂ ਲਿਆ। ਮੁੱਖ ਉਦਾਹਰਨ ਇਹ ਹੈ ਕਿ ਸਟੀਵ ਜੌਬ ਨੂੰ ਇੱਕ ਵਾਰ ਐਪਲ ਕੰਪਨੀ ਤੋਂ ਕੱਢ ਦਿੱਤਾ ਗਿਆ ਸੀ, ਜੋ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਅਸਫਲਤਾ ਸੀ। ਪਰ ਉਹਨਾਂ ਨੇ ਉਸ ਅਸਫਲਤਾ ਨੂੰ ਸਬਕ ਵਜੋਂ ਲਿਆ ਅਤੇ ਵਾਪਸ ਆ ਕੇ ਐਪਲ ਨੂੰ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਬਣਾਇਆ। ਅਮੀਰੀ ਵੱਲ ਵਧਣ ਵਾਲਾ ਵਿਅਕਤੀ ਅਸਫਲਤਾ ਨੂੰ ਰਾਸਤੇ ਦਾ ਇੱਕ ਪੱਥਰ ਮੰਨਦਾ, ਨਾ ਕਿ ਰੁਕਾਵਟ। ਤੇਰ੍ਹਵਾਂ ਲੱਛਣ ਜੋ ਦੱਸਦਾ ਕਿ ਤੁਸੀਂ ਅਮੀਰੀ ਵੱਲ ਵਧ ਰਹੇ ਹੋ, ਉਹ ਹੈ ਸਿਹਤ ਨੂੰ ਪਹਿਲ ਦੇਣਾ। ਆਮ ਲੋਕ ਸੋਚਦੇ ਨੇ ਕਿ ਪਹਿਲਾਂ ਪੈਸਾ ਕਮਾ ਲਈਏ, ਫਿਰ ਸਿਹਤ ਤੇ ਧਿਆਨ ਦੇਵਾਂਗੇ। ਉਹ ਕੰਮ ਦੇ ਵਿੱਚ ਇੰਨੇ ਰੁੱਝ ਜਾਂਦੇ ਨੇ ਕਿ ਉਹ ਕਸਰਤ, ਚੰਗਾ ਖਾਣਾ ਅਤੇ ਆਰਾਮ ਕਰਨਾ ਭੁੱਲ ਜਾਂਦੇ ਨੇ। ਉਹ ਅਕਸਰ ਕਹਿੰਦੇ ਨੇ ਸਮਾਂ ਨਹੀਂ ਹੈ। ਪਰ ਅਮੀਰ ਬਣਨ ਵਾਲੇ ਲੋਕ ਜਾਣਦੇ ਨੇ ਕਿ ਸਿਹਤ ਹੀ ਸਭ ਤੋਂ ਵੱਡੀ ਦੌਲਤ ਹੈ। ਉਹ ਸਮਝਦੇ ਨੇ ਕਿ ਜੇਕਰ ਉਹਨਾਂ ਦਾ ਸਰੀਰ ਅਤੇ ਦਿਮਾਗ ਠੀਕ ਨਹੀਂ ਆ ਤਾਂ ਉਹ ਲੰਮੇ ਸਮੇਂ ਤੱਕ ਕੰਮ ਨਹੀਂ ਕਰ ਸਕਣਗੇ, ਚੰਗੇ ਫੈਸਲੇ ਨਹੀਂ ਲੈ ਸਕਣਗੇ ਅਤੇ ਜਿਸ ਦੌਲਤ ਲਈ ਉਹ ਮਿਹਨਤ ਕਰ ਰਹੇ ਆ ਉਸ ਦਾ ਆਨੰਦ ਵੀ ਨਹੀਂ ਲੈ ਸਕਣਗੇ। ਇਸ ਲਈ ਉਹ ਕਸਰਤ ਕਰਨ, ਚੰਗਾ ਖਾਣਾ ਖਾਣ ਅਤੇ ਮਾਨਸਿਕ ਸ਼ਾਂਤੀ ਲਈ ਸਮਾਂ ਕੱਢਣ ਨੂੰ ਖਰਚ ਨਹੀਂ, ਸਗੋਂ ਨਿਵੇਸ਼ ਮੰਨਦੇ ਨੇ। ਤੱਥ ਸੁਣੋ, ਦੁਨੀਆ ਦੇ ਸਭ ਤੋਂ ਸਫਲ ਕਾਰੋਬਾਰੀ ਸਵੇਰ ਦੀ ਰੁਟੀਨ ਦੇ ਵਿੱਚ ਕਸਰਤ ਨੂੰ ਜ਼ਰੂਰ ਸ਼ਾਮਲ ਕਰਦੇ ਨੇ, ਕਿਉਂਕਿ ਇਹ ਉਹਨਾਂ ਨੂੰ ਸਿਰਫ ਤਾਕਤ ਨਹੀਂ, ਸਗੋਂ ਦਿਨ ਭਰ ਕੰਮ ਕਰਨ ਦੀ ਊਰਜਾ ਅਤੇ ਧਿਆਨ ਦਿੰਦਾ ਏ। ਅਮੀਰੀ ਵੱਲ ਵਧਣ ਵਾਲੇ ਵਿਅਕਤੀ ਇਸ ਗੱਲ ਨੂੰ ਪੱਕਾ ਸਮਝਦਾ ਕਿ ਤੁਹਾਡਾ ਸਰੀਰ ਤੁਹਾਡੀ ਸਭ ਤੋਂ ਵੱਡੀ ਦੌਲਤ ਆ। ਚੌਦਵਾਂ ਲੱਛਣ ਜੋ ਦੱਸਦਾ ਕਿ ਤੁਸੀਂ ਅਮੀਰੀ ਵੱਲ ਵਧ ਰਹੇ ਹੋ, ਉਹ ਹੈ ਸਮੇਂ ਦੀ ਕੀਮਤ ਨੂੰ ਪੈਸੇ ਤੋਂ ਉੱਪਰ ਰੱਖਣਾ। ਆਮ ਲੋਕ ਸਿਰਫ ਪੈਸੇ ਬਾਰੇ ਸੋਚਦੇ ਨੇ। ਉਹ ਛੋਟੇ-ਛੋਟੇ ਕੰਮ ਜਿਵੇਂ ਕਿ ਘਰ ਦੀ ਸਫਾਈ, ਰਾਸ਼ਨ ਖਰੀਦਣਾ ਜਾਂ ਡਰਾਈਵਿੰਗ ਕਰਨ ਤੇ ਘੰਟੇ ਬਰਬਾਦ ਕਰ ਦਿੰਦੇ ਨੇ, ਸਿਰਫ ਇਸ ਲਈ ਕਿ ਕਿਸੇ ਨੂੰ ਹੋਰ ਨੂੰ ਪੈਸੇ ਨਾ ਦੇਣੇ ਪੈਣ। ਪਰ ਅਮੀਰ ਬਣਨ ਵਾਲੇ ਲੋਕ ਸਮਝਦੇ ਨੇ ਕਿ ਸਮਾਂ ਹੀ ਸਭ ਤੋਂ ਕੀਮਤੀ ਅਤੇ ਸੀਮਤ ਸਰੋਤ ਆ। ਉਹ ਆਪਣੇ ਸਮੇਂ ਦੀ ਕੀਮਤ ਪ੍ਰਤੀ ਘੰਟੇ ਦੇ ਹਿਸਾਬ ਨਾਲ ਲਗਾਉਂਦੇ ਨੇ। ਉਹ ਆਪਣੇ ਆਪ ਤੋਂ ਪੁੱਛਦੇ ਨੇ ਕਿ ਮੇਰਾ ਇਹ ਕੰਮ ਜਿਸ ਦੀ ਕੀਮਤ ਪੰਜਾਹ ਰੁਪਏ ਪ੍ਰਤੀ ਘੰਟਾ ਮੇਰੇ ਉਸ ਸਮੇਂ ਤੋਂ ਜ਼ਿਆਦਾ ਮਹੱਤਵਪੂਰਨ ਆ ਜਿਸ ਦੇ ਵਿੱਚ ਮੈਂ ਪੰਜ ਸੌ ਰੁਪਈਆ ਪ੍ਰਤੀ ਘੰਟਾ ਕਮਾ ਸਕਦਾ। ਇਸ ਲਈ ਉਹ ਘੱਟ ਮੁੱਲ ਵਾਲੇ ਕੰਮਾਂ ਨੂੰ ਆਊਟਸੋਰਸ ਕਰਦੇ ਨੇ। ਉਹ ਲੋਕਾਂ ਨੂੰ ਭਾੜੇ ਤੇ ਲੈਂਦੇ ਨੇ ਤਾਂ ਜੋ ਉਹ ਖੁਦ ਉੱਚ ਮੁੱਲ ਵਾਲੇ ਕੰਮਾਂ ਨੂੰ, ਯਾਨੀ ਕਿ ਪੈਸਾ ਬਣਾਉਣ ਜਾਂ ਸਟ੍ਰੈਟਜੀ ਬਣਾਉਣ ਤੇ ਧਿਆਨ ਦੇ ਸਕਣ। ਇਹ ਸਮੇਂ ਨੂੰ ਪੈਸੇ ਲਈ ਵਪਾਰ ਕਰਨ ਦੀ ਬਜਾਏ ਪੈਸੇ ਦੀ ਵਰਤੋਂ ਕਰਕੇ ਸਮਾਂ ਖਰੀਦਣ ਦੀ ਮਾਨਸਿਕਤਾ ਏ। ਜੇ ਤੁਸੀਂ ਆਪਣੇ ਸਮੇਂ ਨੂੰ ਪੈਸੇ ਨਾਲੋਂ ਜ਼ਿਆਦਾ ਕੀਮਤੀ ਸਮਝਦੇ ਹੋ ਤਾਂ ਤੁਸੀਂ ਅਮੀਰੀ ਦੀ ਸਹੀ ਰਾਹ ਤੇ ਹੋ। ਪੰਦਰਵਾਂ ਲੱਛਣ ਜੋ ਦੱਸਦਾ ਹੈ ਕਿ ਤੁਸੀਂ ਅਮੀਰੀ ਵੱਲ ਵਧ ਰਹੇ ਹੋ, ਉਹ ਹੈ ਸ਼ੁਕਰਗੁਜ਼ਾਰੀ ਦੀ ਭਾਵਨਾ। ਆਮ ਲੋਕ ਹਮੇਸ਼ਾ ਉਸ ਚੀਜ਼ ਤੇ ਧਿਆਨ ਦਿੰਦੇ ਨੇ ਜੋ ਉਹਨਾਂ ਕੋਲ ਨਹੀਂ ਹੈ। ਉਹ ਸ਼ਿਕਾਇਤਾਂ ਕਰਦੇ ਨੇ, ਨੈਗੇਟਿਵ ਰਹਿੰਦੇ ਨੇ ਅਤੇ ਹਮੇਸ਼ਾ ਇੱਕ ਕਮੀ ਦੀ ਮਾਨਸਿਕਤਾ ਦੇ ਵਿੱਚ ਜਿਉਂਦੇ ਨੇ। ਇਹ ਸੋਚ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਦੀ ਆ। ਪਰ ਅਮੀਰ ਬਣਨ ਵਾਲੇ ਲੋਕ ਹਮੇਸ਼ਾ ਸ਼ੁਕਰਗੁਜ਼ਾਰੀ ਦੀ ਭਾਵਨਾ ਨਾਲ ਭਰੇ ਹੋਏ ਹੁੰਦੇ ਨੇ। ਉਹ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਨੇ ਜੋ ਉਹਨਾਂ ਕੋਲ ਹੈ: ਸਿਹਤ, ਪਰਿਵਾਰ ਅਤੇ ਕੰਮ ਕਰਨ ਦਾ ਮੌਕਾ। ਇਹ ਪੋਜ਼ਿਟਿਵ ਮਾਈਂਡਸੈਟ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਭਰਪੂਰਤਾ ਦੀ ਭਾਵਨਾ ਪੈਦਾ ਕਰਦਾ ਏ, ਜਿਸ ਨਾਲ ਉਹ ਵਧੀਆ ਫੈਸਲੇ ਲੈਂਦੇ ਨੇ ਅਤੇ ਆਪਣੇ ਕੰਮ ਤੇ ਵਧੇਰਾ ਧਿਆਨ ਕੇਂਦਰਿਤ ਕਰਦੇ ਨੇ।
ਤੱਥ ਸੁਣੋ, ਬਹੁਤ ਸਾਰੇ ਸਫਲ ਲੋਕ ਰੋਜ਼ਾਨਾ ਗ੍ਰੈਟੀਟਿਊਡ ਜਰਨਲ ਲਿਖਦੇ ਨੇ। ਉਹ ਜਾਣਦੇ ਨੇ ਕਿ ਜਦੋਂ ਤੁਸੀਂ ਉਹਨਾਂ ਚੀਜ਼ਾਂ ਲਈ ਧੰਨਵਾਦ ਹੁੰਨੇ ਹੋ ਜੋ ਤੁਹਾਡੇ ਕੋਲ ਪਹਿਲਾਂ ਹੀ ਆ, ਤਾਂ ਕੁਦਰਤ ਤੁਹਾਡੇ ਵੱਲ ਹੋਰ ਚੰਗੀਆਂ ਚੀਜ਼ਾਂ ਖਿੱਚਦੀ ਆ। ਜੇ ਤੁਹਾਡੇ ਦੇ ਵਿੱਚ ਇਹ ਸ਼ੁਕਰਗੁਜ਼ਾਰੀ ਦੀ ਭਾਵਨਾ ਹੈਗੀ ਆ, ਤਾਂ ਤੁਸੀਂ ਅਮੀਰੀ ਦੇ ਨਾਲ-ਨਾਲ ਇੱਕ ਖੁਸ਼ਹਾਲ ਜ਼ਿੰਦਗੀ ਜਿਉਣ ਲਈ ਤਿਆਰ ਹੋ। ਅਮੀਰੀ ਵੱਲ ਵਧਣ ਦਾ ਸੋਲ੍ਹਵਾਂ ਲੱਛਣ, ਆਪਣੇ ਕੰਮ ਨੂੰ ਪਿਆਰ ਕਰਨਾ। ਆਮ ਲੋਕ ਸਿਰਫ ਤਨਖਾਹ ਜਾਂ ਮਹੀਨੇ ਦੇ ਅੰਤ ਦੇ ਵਿੱਚ ਮਿਲਣ ਵਾਲੇ ਪੈਸੇ ਲਈ ਕੰਮ ਕਰਦੇ ਨੇ। ਉਹ ਹਫ਼ਤੇ ਦੇ ਪੰਜ ਦਿਨ ਸੋਮਵਾਰ ਨੂੰ ਕੋਸਦੇ ਨੇ ਅਤੇ ਸ਼ੁੱਕਰਵਾਰ ਦਾ ਇੰਤਜ਼ਾਰ ਕਰਦੇ ਨੇ। ਉਹ ਕਦੇ ਵੀ ਔਸਤ ਤੋਂ ਵੱਧ ਮਿਹਨਤ ਨਹੀਂ ਕਰਦੇ, ਕਿਉਂਕਿ ਉਹਨਾਂ ਦੀ ਕੋਰ ਮੋਟੀਵੇਸ਼ਨ ਸਿਰਫ ਬਿੱਲ ਭਰਨਾ ਹੁੰਦੀ ਹੈ। ਪਰ ਅਮੀਰ ਬਣਨ ਵਾਲੇ ਲੋਕ ਪੈਸੇ ਲਈ ਕੰਮ ਨਹੀਂ ਕਰਦੇ, ਉਹ ਆਪਣੇ ਮਿਸ਼ਨ ਜਾਂ ਜਨੂੰਨ ਲਈ ਕੰਮ ਕਰਦੇ ਨੇ। ਉਹਨਾਂ ਦਾ ਕੰਮ ਉਹਨਾਂ ਨੂੰ ਥਕਾਉਂਦਾ ਨਹੀਂ, ਸਗੋਂ ਉਹਨਾਂ ਨੂੰ ਊਰਜਾ ਦਿੰਦਾ। ਜਦੋਂ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਲੰਮੇ ਘੰਟੇ ਕੰਮ ਕਰਨ ਲਈ ਤਿਆਰ ਹੁੰਦੇ ਹੋ। ਤੁਸੀਂ ਵਧੀਆ ਨਤੀਜੇ ਦੇਣ ਲਈ ਵਾਧੂ ਮਿਹਨਤ ਕਰਦੇ ਹੋ ਅਤੇ ਤੁਸੀਂ ਹਰ ਰੁਕਾਵਟ ਨੂੰ ਹੋਰ ਆਸਾਨੀ ਨਾਲ ਪਾਰ ਕਰਦੇ ਹੋ। ਮੁੱਖ ਗੱਲ ਇਹ ਹੈ ਕਿ ਜਦੋਂ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਦੁਨੀਆ ਦੀਆਂ ਸਮੱਸਿਆਵਾਂ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਹੱਲ ਕਰਦੇ ਹੋ, ਅਤੇ ਜਦੋਂ ਤੁਸੀਂ ਸਮੱਸਿਆ ਨੂੰ ਬਿਹਤਰ ਢੰਗ ਨਾਲ ਹੱਲ ਕਰਦੇ ਹੋ, ਤਾਂ ਪੈਸਾ ਆਪਣੇ ਆਪ ਹੀ ਤੁਹਾਡੇ ਕੰਮ ਦਾ ਬਾਈ ਪ੍ਰੋਡਕਟ ਬਣ ਜਾਂਦਾ। ਅਮੀਰ ਹੋਣ ਤੋਂ ਪਹਿਲਾਂ ਤੁਸੀਂ ਇਹ ਮਹਿਸੂਸ ਕਰ ਲੈਂਦੇ ਹੋ ਕਿ ਜੇ ਤੁਸੀਂ ਸੱਚਮੁੱਚ ਦੇ ਵਿੱਚ ਅਮੀਰ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਚੀਜ਼ ਦੇ ਵਿੱਚ ਜਾਣਾ ਪਊਗਾ ਜੋ ਤੁਹਾਡੇ ਦਿਲ ਨੂੰ ਖੁਸ਼ੀ ਦਿੰਦੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਉਸ ਲੱਛਣ ਦੀ ਜੋ ਦੁਨੀਆ ਦੇ ਹਰ ਕਰੋੜਪਤੀ, ਹਰ ਸਫਲ ਵਿਅਕਤੀ ਦੇ ਵਿੱਚ ਮਿਲਦਾ ਹੈ। ਇਹ ਆ ਲੱਛਣ ਨੰਬਰ ਸਤਾਰਾਂ, ਸੌ ਪਰਸੈਂਟ ਜਵਾਬਦੇਹੀ ਅਤੇ ਜ਼ਿੰਮੇਵਾਰੀ। ਆਮ ਲੋਕ ਹਮੇਸ਼ਾ ਇੱਕ ਸ਼ਿਕਾਇਤ ਦੀ ਮਾਨਸਿਕਤਾ ਦੇ ਵਿੱਚ ਜਿਉਂਦੇ ਨੇ। ਜਦੋਂ ਕੋਈ ਮੁਸ਼ਕਲ ਆਉਂਦੀ ਆ, ਉਹ ਕਹਿੰਦੇ ਨੇ ਮੇਰੀ ਕਿਸਮਤ ਮਾੜੀ ਆ, ਸਰਕਾਰ ਗਲਤ ਹੈ, ਮੇਰਾ ਬੌਸ ਮਾੜਾ ਜਾਂ ਮੈਨੂੰ ਮੌਕਾ ਨਹੀਂ ਮਿਲਿਆ। ਉਹ ਹਰ ਚੀਜ਼ ਦਾ ਦੋਸ਼ ਦੂਜਿਆਂ ਤੇ ਪਾਉਂਦੇ ਨੇ ਅਤੇ ਆਪਣੀ ਜ਼ਿੰਦਗੀ ਦਾ ਕੰਟਰੋਲ ਦੂਜਿਆਂ ਦੇ ਹੱਥ ਦੇ ਵਿੱਚ ਦੇ ਦਿੰਦੇ ਨੇ। ਪਰ ਅਮੀਰ ਬਣਨ ਵਾਲੇ ਲੋਕ ਕਦੇ ਵੀ ਦੂਜਿਆਂ ਨੂੰ ਦੋਸ਼ ਨਹੀਂ ਦਿੰਦੇ। ਉਹ ਸਮਝਦੇ ਨੇ ਕਿ ਉਹਨਾਂ ਦੀ ਵਿੱਤੀ ਸਥਿਤੀ, ਉਹਨਾਂ ਦੀ ਸਿਹਤ ਅਤੇ ਉਹਨਾਂ ਦੇ ਕਾਰੋਬਾਰ ਦੀ ਹਰ ਚੰਗੀ ਜਾਂ ਮਾੜੀ ਗੱਲ ਉਹ ਖੁਦ ਸੌ ਪਰਸੈਂਟ ਜ਼ਿੰਮੇਵਾਰ ਨੇ। ਜਦੋਂ ਤੁਸੀਂ ਸੌ ਪਰਸੈਂਟ ਜ਼ਿੰਮੇਵਾਰੀ ਲੈਂਦੇ ਹੋ, ਤਾਂ ਤੁਹਾਨੂੰ ਸੌ ਪਰਸੈਂਟ ਬਦਲਾਵ ਦੀ ਸ਼ਕਤੀ ਮਿਲਦੀ ਆ। ਜੇ ਤੁਹਾਡਾ ਕਾਰੋਬਾਰ ਫੇਲ ਹੋਇਆ, ਤਾਂ ਉਹ ਇਹ ਨਹੀਂ ਕਹਿੰਦੇ ਕਿ ਮਾਰਕੀਟ ਖਰਾਬ ਸੀ, ਉਹ ਕਹਿੰਦੇ ਨੇ ਮੇਰੀ ਰਣਨੀਤੀ ਖਰਾਬ ਸੀ ਅਤੇ ਮੈਂ ਇਸ ਨੂੰ ਬਦਲਾਂਗਾ। ਇਸ ਲਈ ਇਹ ਲੱਛਣ ਇੰਨਾ ਜ਼ਰੂਰੀ ਆ। ਜੇ ਤੁਹਾਡੇ ਕੋਲੇ ਜ਼ਿੰਮੇਵਾਰੀ ਦੀ ਭਾਵਨਾ ਹੈਗੀ ਆ, ਤਾਂ ਤੁਸੀਂ ਸਿਰਫ ਕਿਸਮਤ ਤੇ ਨਿਰਭਰ ਨਹੀਂ ਹੋ, ਤੁਸੀਂ ਆਪਣੀ ਕਿਸਮਤ ਦੇ ਖੁਦ ਮਾਲਕ ਹੋ। ਇਸ ਮਾਨਸਿਕਤਾ ਨੂੰ ਅਪਣਾਓ। ਇਹ ਦਰਸਾਉਂਦਾ ਕਿ ਤੁਸੀਂ ਦੌਲਤ ਅਤੇ ਸਫਲਤਾ ਨੂੰ ਸੰਭਾਲਣ ਲਈ ਪੂਰੀ ਤਰ੍ਹਾਂ ਤਿਆਰ ਹੋ। ਅਠਾਰਵਾਂ ਲੱਛਣ ਆ ਫਾਈਨੈਂਸ਼ੀਅਲ ਲਿਟਰੇਸੀ ਨੂੰ ਪਹਿਲ ਦੇਣਾ। ਆਮ ਲੋਕ ਸਿਰਫ ਪੈਸਾ ਕਮਾਉਣ ਤੇ ਧਿਆਨ ਦਿੰਦੇ ਨੇ, ਪਰ ਉਹ ਪੈਸੇ ਦੀ ਭਾਸ਼ਾ ਸਿੱਖਣਾ ਭੁੱਲ ਜਾਂਦੇ ਨੇ। ਉਹ ਨਹੀਂ ਜਾਣਦੇ ਕਿ ਟੈਕਸ ਕਿਵੇਂ ਬਚਾਉਣੇ ਆ, ਨਿਵੇਸ਼ ਕਿਵੇਂ ਕਰਨਾ ਜਾਂ ਕਾਨੂੰਨੀ ਤਰੀਕਿਆਂ ਨਾਲ ਆਪਣੀ ਦੌਲਤ ਕਿਵੇਂ ਵਧਾਉਣੀ ਆ। ਉਹ ਅਨਪੜ੍ਹ ਨੇ, ਵਿੱਤੀ ਤੌਰ ਤੇ ਅਨਪੜ੍ਹ। ਪਰ ਅਮੀਰ ਬਣਨ ਵਾਲੇ ਲੋਕ ਹਮੇਸ਼ਾ ਫਾਈਨੈਂਸ਼ੀਅਲ ਲਿਟਰੇਸੀ ਤੇ ਜ਼ੋਰ ਦਿੰਦੇ ਨੇ। ਉਹ ਸਟਾਕ, ਬੌਂਡ, ਰੀਅਲ ਅਸਟੇਟ ਅਤੇ ਟੈਕਸ ਦੇ ਕਾਨੂੰਨਾਂ ਬਾਰੇ ਪੜ੍ਹਦੇ ਨੇ। ਉਹ ਜਾਣਦੇ ਨੇ ਕਿ ਪੈਸੇ ਦੇ ਨਿਯਮ ਆਮ ਤੌਰ ਤੇ ਸਕੂਲ ਦੇ ਵਿੱਚ ਨਹੀਂ ਸਿਖਾਏ ਜਾਂਦੇ, ਇਸ ਲਈ ਉਹ ਇਸ ਨੂੰ ਖੁਦ ਸਿੱਖਦੇ ਨੇ। ਉਹ ਸਮਝਦੇ ਨੇ ਕਿ ਜਿੰਨਾ ਜ਼ਿਆਦਾ ਤੁਸੀਂ ਪੈਸੇ ਦੇ ਨਿਯਮਾਂ ਨੂੰ ਸਮਝੋਗੇ, ਉਨਾ ਹੀ ਜ਼ਿਆਦਾ ਪੈਸਾ ਤੁਹਾਡੇ ਲਈ ਕੰਮ ਕਰੂਗਾ। ਜੇ ਤੁਸੀਂ ਅਮੀਰੀ ਦੇ ਨੇੜੇ ਹੋ, ਤਾਂ ਤੁਸੀਂ ਹੁਣ ਸਿਰਫ ਡਿਗਰੀ ਦੀ ਬਜਾਏ ਵਿੱਤੀ ਗਿਆਨ ਪ੍ਰਾਪਤ ਕਰਨ ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੋਊਗਾ। ਹੁਣ ਉੱਨੀਵਾਂ ਲੱਛਣ, ਆਲੋਚਨਾ ਨੂੰ ਸਹਿਣ ਕਰਨ ਦੀ ਸ਼ਕਤੀ। ਜਦੋਂ ਤੁਸੀਂ ਕੋਈ ਵੱਡਾ ਕੰਮ ਸ਼ੁਰੂ ਕਰਦੇ ਹੋ ਜਾਂ ਸਫਲ ਹੋਣ ਲੱਗਦੇ ਹੋ, ਤਾਂ ਲੋਕ ਤੁਹਾਡੇ ਤੇ ਹੱਸਣਗੇ, ਉਹ ਤੁਹਾਡੀ ਆਲੋਚਨਾ ਕਰਨਗੇ ਅਤੇ ਤੁਹਾਨੂੰ ਪਾਗਲ ਜਾਂ ਲਾਲਚੀ ਕਹਿਣਗੇ। ਜ਼ਿਆਦਾਤਰ ਲੋਕ ਇਸ ਆਲੋਚਨਾ ਦੇ ਡਰ ਤੋਂ ਆਪਣਾ ਰਾਹ ਬਦਲ ਲੈਂਦੇ ਨੇ ਜਾਂ ਹਾਰ ਮੰਨ ਲੈਂਦੇ ਨੇ, ਪਰ ਅਮੀਰ ਬਣਨ ਵਾਲੇ ਲੋਕ ਬਾਹਰੀ ਆਵਾਜ਼ਾਂ ਨੂੰ ਨਜ਼ਰਅੰਦਾਜ਼ ਕਰਨਾ ਸਿੱਖ ਜਾਂਦੇ ਨੇ। ਉਹ ਜਾਣਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਕਦੇ ਕੁਝ ਨਹੀਂ ਕੀਤਾ, ਉਹ ਹਮੇਸ਼ਾ ਉਹਨਾਂ ਲੋਕਾਂ ਤੇ ਉਂਗਲਾਂ ਚੁੱਕਦੇ ਨੇ ਜੋ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਸਿਰਫ ਉਸ ਆਲੋਚਨਾ ਨੂੰ ਸੁਣਦੇ ਨੇ ਜੋ ਉਹਨਾਂ ਦੇ ਸਲਾਹਕਾਰ ਜਾਂ ਉਹਨਾਂ ਦੇ ਕਾਰੋਬਾਰ ਨੂੰ ਅੱਗੇ ਵਧਾਉਣ ਦੇ ਵਿੱਚ ਮਦਦ ਕਰਦੀ ਆ, ਬਾਕੀ ਸਭ ਨੂੰ ਰੱਦੀ ਦੀ ਟੋਕਰੀ ਦੇ ਵਿੱਚ ਸੁੱਟ ਦਿੰਦੇ ਨੇ। ਜੇ ਤੁਹਾਡੇ ਵਿੱਚ ਆਪਣੀ ਸੋਚ ਤੇ ਕਾਇਮ ਰਹਿਣ ਦੀ ਹਿੰਮਤ ਆ, ਭਾਵੇਂ ਸਾਰੀ ਦੁਨੀਆ ਤੁਹਾਡੇ ਖਿਲਾਫ ਹੋਵੇ, ਤਾਂ ਤੁਸੀਂ ਅਮੀਰੀ ਦੇ ਬਿਲਕੁਲ ਨੇੜੇ ਹੋ। ਅੰਤ ਦੇ ਵਿੱਚ ਸਭ ਤੋਂ ਵੱਡਾ ਅਤੇ ਸਭ ਤੋਂ ਸ਼ਾਨਦਾਰ ਲੱਛਣ, ਲੱਛਣ ਨੰਬਰ ਵੀਹ, ਦਾਨ ਦੇਣ ਦੀ ਭਾਵਨਾ। ਆਮ ਲੋਕ ਸੋਚਦੇ ਨੇ ਕਿ ਪਹਿਲਾਂ ਮੈਂ ਅਮੀਰ ਬਣ ਜਾਵਾਂ, ਫਿਰ ਦਾਨ ਕਰੂੰਗਾ। ਉਹ ਦੇਣਾ ਇੱਕ ਬੋਝ ਅਤੇ ਖਰਚਾ ਮੰਨਦੇ ਨੇ, ਪਰ ਅਮੀਰ ਬਣਨ ਵਾਲੇ ਲੋਕ ਇਸ ਨੂੰ ਇੱਕ ਫਰਜ਼ ਅਤੇ ਨਿਵੇਸ਼ ਮੰਨਦੇ ਨੇ। ਉਹ ਸਮਝਦੇ ਨੇ ਕਿ ਦੌਲਤ ਸਿਰਫ ਆਪਣੇ ਲਈ ਨਹੀਂ, ਸਗੋਂ ਚੰਗੀਆਂ ਚੀਜ਼ਾਂ ਨੂੰ ਦੁਨੀਆ ਦੇ ਵਿੱਚ ਵਾਪਸ ਫੈਲਾਉਣ ਲਈ ਆ। ਜਦੋਂ ਤੁਸੀਂ ਦਾਨ ਕਰਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਭਰਪੂਰਤਾ ਦੀ ਭਾਵਨਾ ਪੈਦਾ ਹੁੰਦੀ ਆ ਕਿ ਤੁਹਾਡੇ ਕੋਲ ਇੰਨਾ ਕੁ ਆ ਕਿ ਤੁਸੀਂ ਦੂਸਰਿਆਂ ਨੂੰ ਵੀ ਦੇ ਸਕਦੇ ਹੋ। ਇਹ ਸਕਾਰਾਤਮਕ ਮਾਨਸਿਕਤਾ ਤੁਹਾਡੇ ਵੱਲ ਹੋਰ ਦੌਲਤ ਖਿੱਚਦੀ ਆ। ਬਿਲ ਗੇਟ, ਵਾਰਨ ਬਫਟ ਵਰਗੇ ਦੁਨੀਆ ਦੇ ਸਭ ਤੋਂ ਵੱਡੇ ਦਾਨੀ ਇਸ ਸਿਧਾਂਤ ਤੇ ਚੱਲਦੇ ਨੇ। ਜੇ ਤੁਸੀਂ ਇਹ ਮਹਿਸੂਸ ਕਰ ਲਿਆ ਕਿ ਤੁਸੀਂ ਜਿੰਨਾ ਜ਼ਿਆਦਾ ਦਿੰਦੇ ਹੋ ਉਨਾ ਹੀ ਜ਼ਿਆਦਾ ਪ੍ਰਾਪਤ ਕਰਦੇ ਹੋ, ਤਾਂ ਤੁਸੀਂ ਸੱਚਮੁੱਚ ਸਫਲਤਾ ਦੇ ਸਿਖਰ ਤੇ ਪਹੁੰਚਣ ਲਈ ਤਿਆਰ ਹੋ। ਤਾਂ ਦੋਸਤੋ, ਅਸੀਂ ਦੇਖਿਆ ਕਿ ਅਮੀਰ ਹੋਣ ਤੋਂ ਪਹਿਲਾਂ ਤੁਹਾਡੇ ਵਿੱਚ ਇਹ ਵੀਹ ਲੱਛਣ ਜ਼ਰੂਰ ਦਿਖਾਈ ਦਿੰਦੇ ਨੇ। ਇਹਨਾਂ ਸਾਰੇ ਨੁਕਤਿਆਂ ਤੋਂ ਬਾਅਦ ਹੁਣ ਤੁਸੀਂ ਜਾਣਦੇ ਹੋ ਕਿ ਅਮੀਰੀ ਸਿਰਫ ਕਿਸਮਤ ਜਾਂ ਅਚਾਨਕ ਹੋਈ ਘਟਨਾ ਨਹੀਂ ਹੈ, ਬਲਕਿ ਇਹ ਰੋਜ਼ਾਨਾ ਦੀਆਂ ਸਹੀ ਆਦਤਾਂ ਅਤੇ ਸਹੀ ਮਾਨਸਿਕਤਾ ਅਤੇ ਸਖਤ ਅਨੁਸ਼ਾਸਨ ਦਾ ਨਤੀਜਾ ਹੈ। ਯਾਦ ਰੱਖੋ, ਸਭ ਤੋਂ ਮਹੱਤਵਪੂਰਨ ਲੱਛਣ ਨੰਬਰ ਸਤਾਰਾਂ ਸੀ, ਯਾਨੀ ਕਿ ਆਪਣੀ ਜ਼ਿੰਦਗੀ ਦੀ ਸੌ ਪਰਸੈਂਟ ਜ਼ਿੰਮੇਵਾਰੀ ਲੈਣਾ। ਜੇਕਰ ਤੁਸੀਂ ਅੱਜ ਤੋਂ ਹੀ ਇਹਨਾਂ ਵੀਹ ਲੱਛਣਾਂ ਦੇ ਵਿੱਚੋਂ ਸਿਰਫ ਪੰਜ ਜਾਂ ਛੇ ਨੂੰ ਪੂਰੀ ਲਗਨ ਦੇ ਨਾਲ ਅਪਣਾ ਲੈਂਦੇ ਹੋ, ਤਾਂ ਤੁਹਾਨੂੰ ਅਮੀਰ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹਣਾ, ਇਹਨਾਂ ਵੀਹ ਲੱਛਣਾਂ ਦੇ ਵਿੱਚੋਂ ਇਸ ਸਮੇਂ ਤੁਹਾਡੇ ਵਿੱਚ ਕਿੰਨੇ ਮੌਜੂਦ ਨੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਉਹਨਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਜੋ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਨੇ, ਅਤੇ ਅਜਿਹੀਆਂ ਹੋਰ ਪ੍ਰੇਰਨਾਦਾਇਕ ਅਤੇ ਜਾਣਕਾਰੀ ਭਰਪੂਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਖੁਸ਼ ਰਹੋ, ਅੱਗੇ ਵਧਦੇ ਰਹੋ।